ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਰਤੀ ਜਨਤਾ ਪਾਰਟੀ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਨਾ ਚਾਹੁੰਦੀ ਹੈ, ਲੇਕਿਨ ਡਰ ਹੈ ਜਿਸ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹੋਇਆ, ਜਿਸ ਤਰ੍ਹਾਂ ਜਿਮਨੀ ਚੋਣਾਂ ਦੇ ਵਿੱਚ ਹੋਇਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਲੇਕਿਨ ਅਜਿਹੇ ਚਿਹਰੇ ਨੂੰ ਉਤਾਰਨਾ ਚਾਹੁੰਦੀ ਹੈ ਜਿਸ ਦਾ ਆਧਾਰ ਵੀ ਹੋਵੇ, ਜਿਸ ਦਾ ਬੇਸ ਵੀ ਹੋਵੇ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਉਸ ਦੇ ਸਿਰ ਉੱਤੇ ਜਿੱਤਣੀਆਂ ਸੌਖੀਆਂ ਹੋ ਜਾਣ। ਹਾਲਾਂਕਿ 1.5 ਸਾਲ ਦਾ ਸਮਾਂ ਪਿਆ ਹੈ। ਮਨਜਿੰਦਰ ਸਿੰਘ ਸਿਰਸਾ ਕਹਿੰਦੇ ਨੇ ਜੇ ਸਾਨੂੰ ਵੋਟ ਨਹੀਂ ਪਾਉਣੀ ਤੇ ਤੁਸੀਂ ਨਾ ਕਾਂਗਰਸ ਨੂੰ ਪਾਓ ਤੇ ਨਾ ਆਮ ਆਦਮੀ ਪਾਰਟੀ ਨੂੰ, ਤੇ ਫਿਰ ਸਿੱਧਾ ਹੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾ ਦਿਓ। ਲੇਕਿਨ ਇੱਧਰ ਪਹਿਲਾਂ ਹੌਬੀ ਧਾਲੀਵਾਲ ਦਾ ਨਾਮ ਆ ਰਿਹਾ ਸੀ ਕਿ ਬੜੀ ਜਲਦੀ ਭਾਰਤੀ ਜਨਤਾ ਪਾਰਟੀ ਦੀ ਹਾਈਕਮਾਂਡ, ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਹੌਬੀ ਧਾਲੀਵਾਲ ਦੇ ਨਾਲ, ਤੇ ਹੌਬੀ ਧਾਲੀਵਾਲ ਨੇ ਕਿਹਾ ਕਿ ਜੇਕਰ ਮੇਰੇ ਤੇ ਭਰੋਸਾ ਕਰਦੀ ਹੈ ਭਾਰਤੀ ਜਨਤਾ ਪਾਰਟੀ ਤੇ ਮੈਂ ਕਿੰਤੂ ਪਰੰਤੂ ਕਿਉਂ ਕਰਾਂਗਾ, ਮੈਂ ਚੋਣ ਮੈਦਾਨ ਦੇ ਵਿੱਚ ਆਵਾਂਗਾ। ਹਾਲਾਂਕਿ ਹੌਬੀ ਧਾਲੀਵਾਲ ਵੀ ਆ ਕੁਛ ਪਿਛਲੇ ਮਹੀਨਿਆਂ ਤੋਂ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਉਹਨਾਂ ਦਾ ਇੱਕ ਡਾਇਲੋਗ ਬੜਾ ਮਸ਼ਹੂਰ ਹੋਇਆ ਸੀ, ਖਾਸਾ ਬੰਦਾ ਹਾਂ, ਯਾਨੀ ਕਿ ਖਾਸਾ ਹੌਬੀ ਧਾਲੀਵਾਲ ਨੂੰ। ਲੇਕਿਨ ਹੁਣ ਇੱਕ ਹੋਰ ਪਸੂੜੀ ਪੈ ਗਈ ਹੈ। ਕਹਿੰਦੇ ਨੇ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਇੱਕ ਚੋਟੀ ਦੇ ਵੱਡੇ ਆਗੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨਾ ਚਾਹੁੰਦੀ ਹੈ, ਜਿਸ ਉੱਤੇ ਕੋਈ ਨਿਸ਼ਾਨੀਆਂ ਸਵਾਲ ਖੜ੍ਹੇ ਨਾ ਹੋਣ ਤੇ ਉਸ ਨੂੰ ਵੋਟ ਵੀ ਪਵੇ। ਕਹਿੰਦੇ ਨੇ ਕਿ Captan Amrinder Singh ਨੂੰ ਜੇਕਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਜਾਵੇ ਤੇ ਘਮਾਸਾਨ ਦਾ ਯੁੱਧ ਹੋਵੇਗਾ, ਕਿਉਂਕਿ Captan Amrinder Singh ਦਾ ਬੜਾ ਵੱਡਾ ਆਧਾਰ ਹੈ ਲੁਧਿਆਣੇ ਦੇ ਵਿੱਚ, ਬੜੀ ਦੇਣ ਹੈ ਜਦੋਂ ਉਹਨਾਂ ਦੀ ਸਰਕਾਰ ਰਹੀ ਲੁਧਿਆਣੇ ਨੂੰ, ਖਾਸ ਕਰਕੇ ਇੰਡਸਟਰੀ ਨੂੰ, ਖਾਸ ਕਰਕੇ ਫੈਕਟਰੀਆਂ ਨੂੰ, ਕਿਉਂਕਿ ਲੁਧਿਆਣੇ ਦੇ ਵਿੱਚ ਬੜਾ ਵੱਡਾ ਬੋਲਬਾਲਾ, ਚੰਗਾ ਬੋਲਬਾਲਾ ਹੈ, ਪੋਜ਼ਿਟਿਵ ਪੱਖ ਨੇ Captan Amrinder Singh ਦੇ। ਹੁਣ ਰਵਨੀਤ ਬਿੱਟੂ ਇਸ ਗੱਲ ਉੱਤੇ ਸਹਿਮਤੀ ਪ੍ਰਗਟ ਕਰਦੇ ਨੇ ਕਿ ਨਹੀਂ ਕਰਦੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਜਲਦੀ ਤੋਂ ਜਲਦੀ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰਨਾ ਪਵੇਗਾ। ਮੰਨ ਲਓ ਜਿਸ ਦਿਨ ਭਾਰਤੀ ਜਨਤਾ ਪਾਰਟੀ ਨੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ, it means ਕਿ ਚੋਣ ਕਮਿਸ਼ਨ ਨੇ ਚੋਣਾਂ ਦਾ ਬਿਗਲ ਵੀ ਵਜਾ ਦੇਣਾ ਹੈ। ਭਾਰਤੀ ਜਨਤਾ ਪਾਰਟੀ ਵੇਟ ਕਰ ਰਹੀ ਹੈ ਚੋਣ ਕਮਿਸ਼ਨ ਦਾ। ਇੱਧਰ ਕਾਂਗਰਸ ਨੇ, ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ, ਹੋਰਡਿੰਗ ਬੋਰਡ ਲੱਗ ਗਏ ਨੇ, ਫਲੈਕਸ ਲੱਗ ਗਏ ਨੇ, ਇੱਕ ਦੂਜੀ ਪਾਰਟੀ ਉੱਤੇ ਚਿੱਕੜ ਸੁੱਟੇ ਜਾ ਰਹੇ ਨੇ। ਭਾਰਤ ਭੂਸ਼ਣ ਆਸ਼ੂ ਕਹਿੰਦੇ ਨੇ ਕਿ ਮੈਂ ਬੱਬਰ ਸ਼ੇਰ ਹਾਂ, ਉਧਰ ਭਗਵੰਤ ਮਾਨ ਕਹਿੰਦੇ ਨੇ ਕਿ ਇਹ ਤਾਂ ਸੀਟ ਹਾਰਨੀ ਨਹੀਂ ਕਿਉਂਕਿ ਇੱਥੋਂ ਮੰਤਰੀ ਬਣਨਾ ਹੈ। ਇੱਧਰ ਸ਼੍ਰੋਮਣੀ ਅਕਾਲੀ ਦਲ ਵੀ ਬੜਾ ਜਲਦੀ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਨ ਜਾ ਰਹੀ ਹੈ। ਉਧਰ Captan Amrinder Singh ਨੂੰ ਕਹਿੰਦੇ ਨੇ ਕਿ ਜੇਕਰ ਉਮੀਦਵਾਰ ਉਤਾਰ ਦਿੱਤਾ ਜਾਵੇ ਤਾਂ ਬਹੁਤ ਵਧੀਆ ਹੋਵੇਗਾ, ਪਤਾ ਲੱਗ ਜਾਵੇਗਾ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ ਭਾਰਤੀ ਜਨਤਾ ਪਾਰਟੀ ਨੂੰ ਕਿ ਦੋ ਵਾਰ ਰਹੇ ਪੰਜਾਬ ਦੇ ਮੁੱਖ ਮੰਤਰੀ ਕੀ ਕਰਦੇ ਨੇ। ਹਾਲਾਂਕਿ ਕਿਆਸ ਲਗਾਈਆਂ ਜਾ ਰਹੀਆਂ ਨੇ, ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਰਵਨੀਤ ਬਿੱਟੂ ਦੀ ਸਹਿਮਤੀ ਬਣਦੀ ਹੈ ਕਿ ਨਹੀਂ ਬਣਦੀ। ਧੰਨਵਾਦ।